ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਬਾਈ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਤੁਹਾਨੂੰ ਸਾਹਮਣੇ ਤਾਜ਼ੀ ਸੂਈ ਗਾਂ ਦਿਖਾਉਣ ਲੱਗੇ ਆ। ਮਗਰ ਵੱਛਾ ਵਾ ਤੇ ਬੱਚੇ ਦਾ ਵੀਰੇ ਆ ਜਾਓ ਨੇੜੇ ਆ ਜਾਓ, ਕੈਮਰਾਮੈਨ ਨੂੰ ਕਹੂੰਗਾ। ਬੱਚੇ ਦਾ ਦੇਖ ਲਓ ਵੀਰੇ, ਨਾੜੂਆ ਨਾਲ ਹੀ ਆ। ਥੋੜਾ ਸੁੱਕ ਗਿਆ ਕਰਕੇ ਦੀਂਹਦਾ ਨਹੀਂ ਬੱਚਾ, ਨਰਮ ਹੀ ਆ। ਮੂੰਹ ਚੋਂ ਦੰਦ ਵੀ ਦੇਖ ਲਓ, ਹਜੇ ਮਾਸ ਵੀ ਪੂਰਾ, ਦੰਦੀਆਂ ਬਾਹਰ ਹੀ ਆਈਆਂ। ਤੇ ਗਾਂ ਦਾ ਲੇਵਾ ਚੈੱਕ ਕਰ ਲਓ। ਥਣਾ ਥੁਣਾ ਦੀ ਪੂਰੇ ਮੁੱਠੀ ਵਾਲੇ ਥਣ, ਵਧੀਆ ਥਣ ਆ। ਤੇ ਅੱਜ ਦੀ ਹਾਲ ਦੀ ਘੜੀ ਵੀਰੇ ਚੌਥਾ ਦਿਨ ਜਿਵੇਂ ਸੂਈ ਨੂੰ ਆ। ਅੱਜ ਇਹਦੇ ਤੇ ਬੋਹਲੀ ਹੈਗੀ ਆ ਦਸ ਕਿਲੋ, ਤੇ ਸੇਵਾ ਨਾਲ ਜੇ ਕੋਈ ਬੰਦਾ ਸੇਵਾ ਕਰ ਲੂਗਾ ਤੇ ਆਰਾਮ ਨਾਲ ਚੌਦਾਂ ਪੰਦਰਾਂ ਲੀਟਰ ਦੁੱਧ ਇਹਨੇ ਦੇ ਜਾਣਾ। ਉਦਾਂ ਸੀਲ ਸਾਊ ਆ, ਜਿਵੇਂ ਮਰਜ਼ੀ ਕੋਈ ਥੱਲੇ ਬਹਿ ਜਾਵੇ। ਆ ਦੇਖੋ ਹੁਣ ਬੱਚਾ ਵੀ ਛੱਡਿਆ, ਜਿਵੇਂ ਮਰਜ਼ੀ ਥੱਲੇ ਬਹਿ ਜਾਓ। ਧਾਰਾਂ ਧੂਰਾਂ ਦੀ ਵੀ ਸਾਫ਼ ਆ, ਜਿਵੇਂ ਮਰਜ਼ੀ ਚਵਾਈ ਚੱਲੇ, ਮਿੰਟੋ ਮਿੰਟੀ ਰੂੰ ਵਰਗੀ, ਬਹੁਤ ਗੰਨੇ ਵਰਗੀ ਚਵਾਈ ਲੱਗੀ ਹੋਈ ਆ। ਦੇਖ ਲਓ ਕਿੰਨੀ ਸੀਲ ਸਾਊ ਆ, ਪੂੰਛ ਚੱਕ ਕੇ ਖੜ ਗਈ ਆ। ਤੇ ਬਾਕੀ ਆਪਾਂ ਤੁਹਾਨੂੰ ਤੋਰ ਵੀ ਚੈੱਕ ਕਰਾ ਦਿੰਨੇ ਆ। ਤੋਰ ਚੈੱਕ ਕਰ ਲਓ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਦੇ ਵੀ ਤੋਰ ਤੋਰ ਕੇ ਦਿਖਾ ਦਿੰਦੇ। ਤੋਰੇ ਤੋਰੇ ਦੀ ਬਹੁਤ ਵਧੀਆ ਵਾ, ਚੈੱਕ ਕਰ ਲਓ ਤੋਰ, ਵਧੀਆ ਤੁਰਦੀ ਆ, ਕੋਈ ਲੰਗ ਨਹੀਂਗਾ। ਵਧੀਆ ਤੋਰਾ ਤੋਰਾ ਬਹੁਤ ਵਧੀਆ ਵਾ, ਰੰਗ ਪ੍ਰਿੰਟ ਵੀ ਬਹੁਤ ਵਧੀਆ ਵਾ। ਮੂੰਹ ਮੱਥੇ ਚੈੱਕ ਕਰ ਲਓ, ਵਧੀਆ ਯਾਨੀ ਕਿ ਤੋਰੇ ਨੂੰ ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਆ, ਬੱਚੇ ਕੋਲੇ ਜਾਂਦੀ ਆ। ਤੋਰ ਤੂਰ ਬਹੁਤ ਵਧੀਆ ਵਾ ਤੇ ਬੱਚੇ ਨੂੰ ਵੀ ਆਪਦੇ ਨੂੰ ਤਿਉ ਕਰਦੀ ਆ ਬਾਈ। ਕਹਿ ਜਿਵੇਂ ਕਹਿ ਦਿੰਦੇ ਆ ਲੋਕ ਬੱਚਾ ਲਾਇਆ, ਉਹ ਕੰਮ ਨਹੀਂ ਆਪਣੇ ਕੋਲੇ। ਤੇ ਚੱਟਦੀ ਆ ਬੱਚੇ ਨੂੰ ਵਧੀਆ। ਬਾਕੀ ਜਿਹੜੀ ਸੂਈ ਦੀ ਵੀਡੀਓ ਆਪਣੇ ਕੋਲ ਵੀ ਇਹਦੀ ਉਵੇਂ ਪਈ ਆ, ਜੇਰ ਜੂਰ ਦੀ ਸਾਰੀ ਡਨ ਆ, ਗਾਰੰਟੀ ਨਾਲ ਦਵਾਂਗੇ ਆਪਾਂ। ਜੇਰ ਦੀ ਵੀਡੀਓ ਬਣੀ ਹੋਈ ਆਪਣੇ ਕੋਲ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਆਪਾਂ ਉਹਨੂੰ ਵੀਡੀਓ ਪਾ ਦਾਂਗੇ ਤੇ ਵੀਡੀਓ ਮੰਗਵਾ ਸਕਦਾ ਵਾ। ਤੇ ਬਾਕੀ ਇਹਦੀ ਕਰੀਏ ਵੀਰੇ ਮੁੱਲ ਦੀ ਗੱਲ, ਮੁੱਲ ਵੀਰੇ ਕਰਨ ਨੂੰ ਭਲਾ ਹੀ ਪੰਜਾਹ ਹਜ਼ਾਰ ਕਰ ਲਈਏ, ਤੇ ਪਰ ਆਪਾਂ ਮੁੱਲ ਜਾਇਜ਼ ਹੀ ਕਰਨਾ ਇਹਦਾ, ਪੰਤਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ ਇਹਦਾ, ਤੇ ਉਹਦੇ ਵਿੱਚੋਂ ਆਪਾਂ ਖੁੱਲ੍ਹੀ ਛੋਟ ਕਰ ਦਾਂਗੇ। ਕੋਈ ਭਾਈ ਦਾ ਆਪਣਾ ਸੌਦਾ ਹੁੰਦਾ, ਇਹਨੂੰ ਦੋ ਦਿਨ ਦੋ ਚਾਰ ਡੰਗ ਸੂ ਚੋ ਕੇ ਤਸੱਲੀ ਕਰ ਸਕਦਾ। ਠੰਡੀ ਸੀਲ ਆ, ਘਰੇ ਬੁੜੀਆਂ ਤੇ ਚੋਣ ਵਾਲੀ ਆ, ਬਹੁਤ ਵਧੀਆ, ਐ ਨੀ ਗੀ ਵੀ ਛੜੱਕ ਵਾਲਾ। ਤੇ ਬਾਕੀ ਤੁਹਾਨੂੰ ਤੋਰ ਚੈੱਕ ਕਰਾ ਦਿੱਤੀ ਆ। ਆਪਣਾ ਪਿੰਡ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ। ਤੇ ਆਪਣਾ ਮੋਬਾਈਲ ਨੰਬਰ ਛਿਆਨਵੇਂ ਚਾਰ ਸੌ ਪੈਂਹਠ ਅਠਾਹਠ ਸੱਤ ਸੌ ਛਪੰਜਾ। ਇਹ ਆਪਣਾ ਪਿੰਡ ਵੀ ਜਗਰਾਉਂ ਤੋਂ ਸੱਤ ਕਿਲੋਮੀਟਰ ਆ, ਸਿੱਧਵਾਂ ਬੇਟ ਸ਼ਹਿਰ ਤੋਂ ਪੰਜ ਕਿਲੋਮੀਟਰ ਆ। ਤੇ ਜੇ ਕਿਸੇ ਨੇ ਆਪਣੇ ਨੂੰ ਗਾਂ ਪਸੰਦ ਆ, ਆਪਣਾ ਸੰਪਰਕ ਕਰ ਸਕਦਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।